ਮਹਾਰਾਜ ਆਪ ਹੀ ਲੋਹਾ ਲਿਆ ਕੇ ਦਿੰਦੇ ਸੀ, ਆਪ ਹੀ ਕੋਲਾ ਲਿਆ ਕੇ ਦਿੰਦੇ ਸੀ, ਫਿਰ ਅਸੀਂ ਕੰਮ ਕਰਦੇ ਸੀ।
ਜੀ ਜੀ
ਸਾਡਾ ਪੂਰਾ ਇਤਿਹਾਸ ਹੈ ਤੇ ਸਾਡਾ ਇਤਿਹਾਸ ਜੁੜਿਆ ਪਿਆ ਸਿੱਖਾਂ ਦੇ ਨਾਲ, ਤੇ ਅਜੇ ਤੱਕ ਕੋਈ ਨਾਂ ਨਹੀਂ ਮਿਲ ਰਿਹਾ ਸਾਨੂੰ।
ਜੀ ਜੀ।
ਘਰ ਅਸੀਂ ਆਪਣੇ ਆਪ ਦੇ ਆਪ ਹੀ ਬਣਾਏ ਨੇ, ਬਾਕੀ ਕੋਈ ਸਾਡੇ ਨਾਲ ਕੋਈ ਜੁੜਿਆ ਨਹੀਂ ਕੋਈ ਨਹੀਂ।
ਹੂੰ
ਤੇ ਕੋਈ ਐਵੇਂ ਬੱਚੇ ਰੋਈ ਜਾਂਦੇ ਨੇ ਬਸ, ਕੋਈ ਨਹੀਂ ਅਜੇ ਤੱਕ ਨਹੀਂ।
ਹੂੰ ਸਿੱਖ ਸਿਕਲੀਗਰ ਸਮਾਜ ਲਈ ਨਿਕਲਦਾ ਹਰ ਸਾਲ ਦਾ ਬਜਟ ਆ ਉਹਨਾਂ ਦਾ, ਤੁਹਾਨੂੰ ਕੁਝ ਮਿਲਦਾ ਉਹਨਾਂ ਤੋਂ ਵੱਲੋਂ?
ਹਾਂਜੀ ਹਾਂਜੀ ਹਾਂਜੀ, ਕੁਝ ਵੀ ਨਹੀਂ ਮਿਲਦਾ ਜੀ। ਸਾਡੇ ਜਿਹੜੇ ਪਾਕਿਸਤਾਨ ਵਿੱਚ ਰਹਿੰਦੇ ਪੜਦਾਦੇ ਗੱਡੀਆਂ ਵਿੱਚ ਮਹਾਰਾਜ ਰੱਖਦੇ ਸੀ, ਜਿੰਦਾ ਜਵਾਕ ਸਾਡਾ ਕਤਲ ਕੇਸ ਕਰਦਾ ਹੀ ਨਹੀਂ ਬਿਲਕੁਲ ਹੀ।
ਹੂੰ ਹੂੰ ਜੀ।
ਅਸੀਂ ਲੋਹੇ ਦੇ ਵਿੱਚ ਨਾ ਜਿਹੜਾ ਜਿਹੜਾ ਮਰਜ਼ੀ ਹਥਿਆਰ ਬਣਾ ਸਕਦੇ ਹਾਂ, ਸਾਡਾ ਇੰਨਾ ਦਿਮਾਗ ਹੈ।
ਹੂੰ ਕਹਿੰਦੇ ਅਜਿਹੀ ਚੀਜ਼ ਬਣਾ ਦਿੰਦੇ ਤੁਹਾਡੇ ਹੱਥਾਂ ਦੇ ਨਾਲ, ਅਜਿਹੀ ਚੀਜ਼ ਬਣਾ ਜਿਹੜਾ ਇੰਜੀਨੀਅਰ ਨਹੀਂ ਬਣਾ ਸਕਦਾ।
ਇਹ ਜੀ ਇਹ ਜੀ ਅਸੀਂ ਇਹ ਜੀ ਚੀਜ਼ ਇਹ ਜੀ ਚੀਜ਼ ਬਣਾ ਦਾਂਗੇ, ਗਵਰਨਮੈਂਟ ਕੋਲ ਚੀਜ਼ ਨਹੀਂ ਮਿਲੂਗੀ।
ਸਤਿ ਸ਼੍ਰੀ ਅਕਾਲ, Punjab Di gall ਨਾਲ ਜੁੜੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ ਪੰਜਾਬ ਦੇ ਵਿੱਚ, ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਮੌਜੂਦ ਆ, ਜਿੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਸਿੱਖ ਇਤਿਹਾਸ ਦੀ ਗੱਲ ਕਰ ਲਈਏ, ਬਹੁਤ ਜੰਗਾਂ ਹੋਈਆਂ ਸਿੱਖੀ ਸਿੱਖੀ ਇਤਿਹਾਸ ਦੇ ਵਿੱਚ, ਗੁਰੂਆਂ ਪੀਰਾਂ ਨੇ ਸਾਡਿਆਂ ਨੇ ਬਹੁਤ ਜ਼ਿਆਦਾ ਜੰਗਾਂ ਲੜੀਆਂ। ਮੇਰੇ ਨਾਲ ਸਿੱਖ ਸਿਕਲੀਗਰ ਸਮਾਜ ਤੋਂ ਬਾਬਾ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕਦੇ ਇਹ ਕੌਮ, ਕਦੇ ਇਹ ਲੋਕ ਗੁਰੂਆਂ ਪੀਰਾਂ ਦੇ ਸ਼ਸਤਰ ਤਿੱਖੇ ਹਥਿਆਰ ਬਣਾ ਕੇ ਦਿਆ ਕਰਦੇ ਸਨ, ਪਰ ਉਹਨਾਂ ਦੀ ਅੱਜ ਕੀ ਦੁਰਦਸ਼ਾ ਵਾ, ਕੀ ਸਿੱਖ ਕੌਮ ਇਹਨਾਂ ਨੂੰ ਸੰਭਾਲ ਨਹੀਂ ਸਕੀ? ਕਈ ਸਵਾਲ ਨੇ, ਬਾਬਾ ਜੀ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਉਹ ਕੌਮ ਜਿਨ੍ਹਾਂ ਨੇ ਗੁਰੂਆਂ ਦੇ ਹਥਿਆਰ ਬਣਾ ਕੇ ਦਿੱਤੇ ਉਸ ਟਾਈਮ ਦੇ ਵਿੱਚ ਜਦੋਂ ਜੰਗਾਂ ਯੁੱਧ ਹੋਇਆ ਕਰਦੇ ਸੀ, ਪਰ ਅੱਜ ਕਿਤੇ ਨਾ ਕਿਤੇ ਤੁਹਾਡਾ ਸਿੱਖਾਂ ਦੇ ਨਾਲ ਜਾਂ ਸਿੱਖ ਭਾਈਚਾਰੇ ਨਾਲ ਮਲਾਲ ਹੈ, ਕਿਤੇ ਵਿਸਾਰ ਦਿੱਤਾ ਗਿਆ ਤੁਹਾਨੂੰ, ਲੱਗਦਾ ਵੀ ਅਣਗੌਲਿਆ ਜਾਂ ਕੀਤਾ ਗਿਆ?
ਹਾਂ ਹਾਂਜੀ ਹਾਂਜੀ,
ਤੁਹਾਡੇ ਬੱਚਿਆਂ ਦੀ ਗੱਲ ਕਰ ਲਈਏ, ਤੁਹਾਡੀ ਗੱਲ ਕਰ ਲਈਏ, ਉਹ ਸਥਾਨ ਨਹੀਂ ਮਿਲ ਸਕਿਆ ਤੁਹਾਨੂੰ।
ਉਹ ਸਥਾਨ ਸਾਨੂੰ ਨਹੀਂ ਮਿਲ ਸਕਿਆ।
ਹਾਂਜੀ
ਹਾਂਜੀ, ਬਾਕੀ ਨੇ ਵਰ ਦੇ ਗਏ ਮਾਲਕ ਸਾਨੂੰ ਵੀ ਤੁਹਾਡਾ ਸਮਾਨ ਸਾਰੇ ਸਿੱਖ ਕੌਮ ਖਰੀਦੂਗੀ,
ਜੀ।
ਜਿੰਨਾ ਤੁਸੀਂ ਬਣਾਓਗੇ ਤੁਹਾਡੇ ਕੰਮ ਤੇ ਕੰਮ ਹੀ ਕੰਮ ਹੀ ਰਹੂਗਾ ਸਮਾਨ, ਤੇ ਤੁਹਾਡਾ ਸਮਾਨ ਰੁਕੂਗਾ ਨਹੀਂ।
ਹੂੰ ਜੀ
ਤੇ ਸਿੱਖ ਕੌਮ ਹੈ ਜਿਹੜੀ ਉਹ ਸਮਾਨ ਤੁਹਾਡੇ ਕੋਲੇ ਖਰੀਦੂਗੀ, ਤੇ ਤੁਹਾਡੇ ਬਿਨਾਂ ਕੋਈ ਕੰਮ ਕੰਮ ਕੋਈ ਕਰ ਹੀ ਨਹੀਂ ਸਕਦਾ, ਤੇ ਸਾਡੇ ਬਿਨਾਂ ਕੋਈ ਕੰਮ ਕਰਦਾ ਵੀ ਨਹੀਂ।
ਜੀ ਜੀ ਹੂੰ ਜੀ
ਤੇ ਸਾਡੇ ਨਾਲ ਸਿੱਖ ਸਿੱਖ ਕੌਮ ਹੈ ਜਿਹੜੀ ਉਹ ਸਾਡੇ ਨਾਲ ਜੁੜੀ ਪਈ ਹੈ।
ਜੀ।
ਜੇ ਅਸੀਂ ਨਾ ਵੀ ਆਈਏ ਇੱਥੇ ਮੇਲੇ ਤੇ, ਤੇ ਬਾਬੇ ਸਾਨੂੰ ਫੋਨ ਮਾਰ ਦਿੰਦੇ ਨੇ।
ਉਹ ਜਿਹੜਾ ਸਥਾਨ ਮਿਲਣਾ ਚਾਹੀਦਾ ਸੀ, ਕਦੇ ਰਾਜ ਮਹਿਲਾਂ ਦੇ ਬਾਹਰ ਬੈਠਦੇ ਹੁੰਦੇ ਸੀ ਤੁਸੀਂ, ਵੱਡੇ ਵੱਡੇ ਰਾਜ ਰਾਜ ਦਰਬਾਰ ਸੀਗੇ ਜੇ ਆਪਾਂ ਗੱਲ ਕਰ ਲਈਏ।
ਉਹ ਤੇ ਉਹ ਗੁਰੂ ਮਹਾਰਾਜ ਸੱਦੇ ਸੀ, ਕਿਲੇ ਦੇ ਵਿੱਚ ਜਾ ਕੇ ਉੱਥੇ ਜਾ ਕੇ ਕੰਮ ਕਰਦੇ ਸੀ, ਤੇ ਮਹਾਰਾਜ ਆਪ ਹੀ ਲੋਹਾ ਲਿਆ ਕੇ ਦਿੰਦੇ ਸੀ, ਆਪ ਹੀ ਕੋਲਾ ਲਿਆ ਕੇ ਦਿੰਦੇ ਸੀ, ਫਿਰ ਅਸੀਂ ਕੰਮ ਕਰਦੇ ਸੀ।
ਜੀ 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 ਜੀ
ਵਿੱਚ ਹੀ ਵਿੱਚ ਹੀ ਭੱਠੀ ਲਾ ਰੱਖੀ ਸੀ, ਵਿੱਚ ਹੀ ਕੰਮ ਕਰਿਆ ਸਾਰਾ ਕਿਲੇ ਦੇ ਵਿੱਚ, ਲੋਹਗੜ੍ਹ ਕਿਲੇ 'ਚ ਉੱਥੇ ਹੀ ਸਾਰਾ ਕੰਮ, ਸਾਡਾ ਇਤਿਹਾਸ ਬਣਿਆ ਪਿਆ।
ਜੀ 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 ਜੀ।
ਸਾਡਾ ਪੂਰਾ ਇਤਿਹਾਸ ਹੈ ਤੇ ਸਾਡਾ ਇਤਿਹਾਸ ਜੁੜਿਆ ਪਿਆ ਸਿੱਖਾਂ ਦੇ ਨਾਲ ਤੇ ਅਜੇ ਤੱਕ ਕੋਈ ਨਾਂ ਨਹੀਂ ਮਿਲ ਰਿਹਾ ਸਾਨੂੰ।
ਜੀ ਜੀ ਜੀ।
ਹਾਂਜੀ।
ਲੱਗਦਾ ਹੈ ਨਾ ਜਿਹੜਾ ਸਥਾਨ ਮਿਲਣਾ ਚਾਹੀਦਾ ਤੁਹਾਨੂੰ ਨਹੀਂ ਮਿਲਿਆ?
ਕੋਈ ਨਹੀਂ ਮਿਲਿਆ ਜੀ, ਅੱਜ ਤੱਕ ਨਹੀਂ ਮਿਲਿਆ, ਸਾਨੂੰ ਨਹੀਂ ਮਿਲਿਆ ਕੁਝ।
ਹੂੰ ਹਾਂ
ਸਾਡਾ ਜਿਹੜਾ ਹੈਗਾ ਸਥਾਨ, ਜਿਹੜਾ ਕੁਝ ਮਹਾਰਾਜ ਆ ਕੇ ਗਏ, ਉਹ ਸਾਨੂੰ ਮਿਲਿਆ ਹੀ ਨਹੀਂ।
ਹੂੰ
ਉਹ ਕਿਲ੍ਹਾ ਸਾਡਾ ਹੀ ਹੈ, ਸਾਡਾ ਹੀ ਜੁੜਿਆ ਪਿਆ ਹੈ ਤੇ ਲੋਕ ਬੈਠੇ ਨੇ ਦੂਜੇ ਹੀ ਸਿੱਖ ਹੁਣ ਬੈਠੇ ਨੇ ਬਸ।
ਹਾਂ ਜੀ ਉਹ ਸਥਾਨ ਜਿਹੜਾ ਤੁਸੀਂ ਰਾਜ ਮਹਿਲਾਂ ਦੇ ਵਿੱਚ ਪਹਿਲਾਂ ਸੁੱਖ ਭੋਗ ਲਿਆ, ਮਹਾਰਾਜ ਦੇ ਬਾਬਾ ਜੀ ਦੇ ਕੋਲੇ ਰਹੇ, ਉਹਨਾਂ ਦੇ ਤਿਹਾਰ ਹਥਿਆਰ ਤਿਆਰ ਕੀਤੇ ਨੇ, ਪਰ ਜੇ ਹੁਣ ਤੁਹਾਡੇ ਘਰਾਂ ਦੀ ਦੁਰਦਸ਼ਾ ਦੇਖ ਲਈਏ, ਅਜਿਹੇ ਘਰ ਨਹੀਂ ਹੈਗੇ।
ਹਥਿਆਰ ਤਿਆਰ ਕੀਤੇ ਨੇ।
ਕਈ ਅਜਿਹੀ ਚੀਜ਼ਾਂ ਸਥਾਨ ਨੇਗੇ ਜਿੱਥੇ ਅਸੀਂ ਜਾ ਕੇ ਵੀ ਦੇਖਿਆ, ਆਲੇ ਦੁਆਲੇ ਕਈ ਇਲਾਕੇ ਇਹੋ ਜਿਹੇ ਨੇ, ਉਹ ਸਥਾਨ ਨਹੀਂ ਹੈਗੇ, ਉਹ ਜਿਹੇ ਘਰ ਨਹੀਂ ਬਣਾ ਕੇ ਦੇ ਸਕੇ।
ਆਹੋ, ਨਹੀਂ ਦੇ ਸਕੇ ਘਰ। ਅਸੀਂ ਆਪਣੇ ਆਪ ਦੇ ਆਪ ਹੀ ਬਣਾਏ ਨਾ, ਬਾਕੀ ਕੋਈ ਸਾਡੇ ਨਾਲ ਕੋਈ ਜੁੜਿਆ ਨਹੀਂ ਕੋਈ ਕੋਈ ਤੇ ਕੋਈ ਐਵੇਂ ਬੱਚੇ ਰੋਈ ਜਾਂਦੇ ਨੇ ਬਸ, ਕੋਈ ਨਹੀਂ ਅਜੇ ਤੱਕ ਵੀ ਕੋਈ ਸੁਣਾਈ ਆਈ ਨਹੀਂ।
ਹੂੰ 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 ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ, ਬਹੁਤ ਵੱਡਾ ਵੱਡਾ ਬਜਟ ਆ ਜਿਹੜਾ ਸਿੱਖ ਸਿਕਲੀਗਰ ਸਮਾਜ ਲਈ ਨਿਕਲਦਾ, ਹਰ ਸਾਲ ਦਾ ਬਜਟ ਆ ਉਹਨਾਂ ਦਾ, ਤੁਹਾਨੂੰ ਕੁਝ ਮਿਲਦਾ ਉਹਨਾਂ ਤੋਂ?
ਆਹੋ, ਹਾਂਜੀ ਹਾਂਜੀ ਹਾਂਜੀ, ਕੁਝ ਵੀ ਨਹੀਂ ਮਿਲਦਾ ਜੀ।
ਲਓ ਹੂੰ
ਨਹੀਂ, ਸਾਡੀ ਹੁਣ ਸਾਡੀ ਹੁਣ ਸਾਡੀ ਹੁਣ ਕਮੇਟੀ ਬਣੀ ਏ।
ਹੂੰ ਜੀ।
ਅਸੀਂ ਹੁਣ ਸਾਨੂੰ ਕੋਈ ਕੋਈ ਕੀ ਪਤਾ ਕੀ ਜੋੜ ਕੇ ਸਾਡੀ ਕਮੇਟੀ ਹੁਣ ਚੱਲਦੀ ਏ, ਕਿੱਥੇ ਅਕਾਲ ਤਖਤ ਪਹੁੰਚੀ ਏ ਤੇ ਸਾਡਾ ਜਿਹੜਾ ਹੱਕ ਏ ਉਹ ਸਾਡਾ ਪਿਆ ਹੈ, ਸਾਡਾ ਪਿਆ ਹੈ ਤੇ ਅਕਾਲ ਤਖਤ ਵਿੱਚ ਪਿਆ ਹੈ।
ਹੂੰ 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 ਹੂੰ
ਉਹ ਰੱਖੀ ਜਾਂਦੇ ਨੇ ਸਾਡਾ ਹੱਕ ਤੇ ਸਾਡਾ ਅਗਲਾ ਜਿਹੜਾ ਕੋਈ ਹੈਗੇ ਅੱਗੂਕਾਰ ਕੋਈ ਬਣਦਾ ਨਹੀਂ ਤੇ ਉਹ ਸਾਨੂੰ ਹੱਕ ਮਿਲੂਗਾ ਤੇ ਅਸੀਂ ਹੁਣ ਕਮੇਟੀ ਬਣਾ ਰਹੇ ਹਾਂ।
ਹੂੰ ਜੀ, ਹੂੰ ਕੀ ਲੱਗਦਾ ਤੁਹਾਡੀ ਕੌਮ ਦੀ ਗੱਲ ਕਰ ਲਈਏ, ਸਹੀ ਨੁਮਾਇੰਦਗੀ ਕਰਨ ਵਾਲਾ ਸਹੀ ਲੀਡਰ ਨਹੀਂ ਮਿਲਿਆ ਅਜੇ ਤੱਕ?
ਅਜੇ ਤੱਕ ਨਹੀਂ ਮਿਲਿਆ ਕੋਈ ਵੀ, ਅਜੇ ਤੱਕ ਕੋਈ ਨਹੀਂ ਮਿਲਿਆ ਲੀਡਰ, ਅਜੇ ਤੱਕ ਕੋਈ ਲੀਡਰ ਨਹੀਂ ਮਿਲਿਆ।
ਹੂੰ ਠੀਕ ਆ
ਹੁਣ ਅਸੀਂ ਆਪਣੀ ਸਿਕਲੀਗਰ ਦਾ ਸਮਾਜ ਹੁਣ ਸਾਡਾ ਬਣਨਾ ਹੈ, ਬਣਾਈ ਜਾਂਦੇ ਅਸੀਂ ਕਮੇਟੀ ਹੁਣ।
ਜੀ ਜੀ।
ਉਹਨਾਂ ਨੇ ਆਖਿਆ ਤੁਸੀਂ ਆਪਣੀ ਕਮੇਟੀ ਬਣਾਓ, ਕਮੇਟੀ ਬਣਾ ਕੇ ਸਾਡੇ ਕੋਲੇ ਆਓ ਤੇ ਤੁਹਾਡਾ ਹੱਕ ਸਾਡੇ ਕੋਲੇ ਪਿਆ ਹੈ ਤੇ ਤੁਹਾਡਾ ਹੱਕ ਅਸੀਂ ਦਿਆਂਗੇ।
ਹੂੰ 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 ਸਭ ਤੋਂ ਵੱਧ ਜੇ ਕਹਿੰਦੇ ਸਿੱਖੀ ਦੀ ਗੱਲ ਕਰ ਲਈਏ, ਸਿੱਖ ਸਿਕਲੀਗਰ ਸਮਾਜ ਅਜਿਹਾ ਸਮਾਜ ਆ, ਅੱਜ ਤੱਕ ਵੀ ਬੱਚੇ ਇਹਨਾਂ ਦੇ ਸਿੱਖਿਆ ਸਿੱਖੀ ਦੇ ਨਾਲ ਹੀ ਜੁੜੇ ਹੋਏ ਨੇ, ਕੇਸ ਨਹੀਂ ਕਤਲ ਕਰਾਉਂਦੇ, ਦਾੜੀ ਨਹੀਂ ਕਤਲ ਕਰਵਾਉਂਦੇ।
ਆਹੋ, ਸਾਡੇ ਜਿਹੜੇ ਪਾਕਿਸਤਾਨ ਵਿੱਚ ਰਹਿੰਦੇ ਪੜਦਾ ਤੇ ਗੱਡੀਆਂ ਵਿੱਚ ਮਹਾਰਾਜ ਰੱਖਦੇ ਸੀ, ਜਿੰਦਾ ਜਵਾਕ ਸਾਡਾ ਕਤਲ ਕੇਸ ਕਰਦਾ ਹੀ ਨਹੀਂ ਬਿਲਕੁਲ ਹੀ।
ਹੂੰ ਹੂੰ ਜੀ ਜੀ।
ਕੇਸ ਨੂੰ ਐਵੇਂ ਜੋੜਦੇ ਨੇ ਜਿਹੜੇ ਜਿਵੇਂ ਜਿੰਦਾ ਜਵਾਕ ਹੈ ਨਾ, ਉਹਦੇ ਵੀ ਕੰਗਾ ਮਾਰ ਕੇ ਤੇ ਜੋੜਦੇ ਨੇ, ਕਤਲ ਨਹੀਂ ਕਰਦੇ ਜੋੜਾ।
ਹੂੰ ਅੱਛਾ ਬਾਬਾ ਜੀ, ਇੱਕ ਲੱਕੀ ਸਾਹਿਬ ਬੰਜਾਰਾ ਹੋਏ ਨੇ, ਲੱਕੀ ਸਾਹਿਬ ਬੰਜਾਰਾ ਜੀ ਜਿਹੜੇ ਹੋਏ ਨੇ, ਉਹਨਾਂ ਨਾਲ ਤੁਹਾਡਾ ਸਮਾਜ ਦਾ ਕੀ ਰਿਸ਼ਤਾ ਸੀ?
ਹਾਂ, ਆਹੋ, ਲੱਕੀ ਸਿੰਘ ਬੰਜਾਰਾ ਉਹ ਹੁੰਦੇ ਨੇ ਅੱਡ, ਉਹ ਸਾਡੇ ਨਾਲ ਉਹ ਹੁੰਦੇ ਨੇ ਸਿੰਧੀ ਲਬਾਣੇ ਸਿੱਖ, ਸਿੰਧੀ ਲਬਾਣੇ ਸਿੱਖ ਹੁੰਦੇ ਨੇ ਉਹ ਲੱਕੀ ਸਿੰਘ ਜਿਹੜੇ ਹੁੰਦੇ, ਉਹ ਉਹਨਾਂ ਦੇ ਉਹ ਪਾਠ ਹੀ ਕਰਦੇ ਨੇ ਗੁਰੂ ਸਾਹਿਬ ਦੇ ਵਿੱਚ।
ਹਾਂਜੀ। ਹਾਂਜੀ। ਜੀ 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 ਜੀ
ਉਹ ਉਹਨੇ ਪਾਠ ਗੁਰੂ ਸਾਹਿਬ ਨਾਲ ਉਹ ਵੀ ਜੁੜੇ ਪਏ ਨੇ, ਪਰ ਉਹਦੇ ਬਿਨਾ ਜਿੱਥੇ ਵੀ ਤੁਸੀਂ ਜਾਓ ਨਾ, ਲੱਕੀ ਸਿੰਘ ਬੰਜਾਰਾ ਹੀ ਮਿਲੂਗਾ ਪਾਠ ਕਰਦੇ ਪੂਰੇ ਪੰਜਾਬ ਦੇ ਵਿੱਚ ਹੀ ਸਾਰੇ ਉਹ ਜੁੜੇ ਪਏ ਨੇ।
ਜੀ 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 ਜੀ।
ਉਹ ਪਾਠ ਕਰੀ ਜਾਂਦੇ ਨੇ, ਉਹਨਾਂ ਦਾ ਹੱਕ ਹੈ ਜਿਹੜਾ ਤਨਖਾਹ ਮਿਲੀ ਜਾਂਦੀ ਹੈ, ਉਹ ਲਈ ਜਾਂਦੇ ਨੇ।
ਹੂੰ ਠੀਕ ਆ ਬਾਬਾ ਜੀ, ਹੁਣ ਆਪਾਂ ਆ ਜਾਂਦੇ ਇੱਥੇ, ਕਿਹੜੇ ਕਿਹੜੇ ਤਿਉਹਾਰ ਤਿਆਰ ਕਰਦੇ ਹੋ ਤੁਸੀਂ, ਕਿਹੜੇ ਕਿਹੜੇ ਹਥਿਆਰ ਨੇ ਜਿਹੜੇ ਕਿਹੜੇ ਬਣਾਉਂਦੇ ਹੋ ਤੁਸੀਂ, ਕਿਹੜੇ ਕਿਹੜੇ ਤਿਆਰ ਕਰਦੇ ਹੋ?
ਅਸੀਂ ਲੋਹੇ ਦੇ ਵਿੱਚ ਨਾ ਜਿਹੜਾ ਜਿਹੜਾ ਮਰਜ਼ੀ ਹਥਿਆਰ ਬਣਾ ਸਕਦੇ ਹਾਂ, ਸਾਡਾ ਇੰਨਾ ਦਿਮਾਗ ਹੈ।
ਹੂੰ ਹੂੰ
ਅਸੀਂ ਲੋਹੇ ਦੇ ਵਿੱਚ ਸਾਰਾ ਤਿਆਰ ਕਰ ਦਿੰਦੇ ਹਾਂ ਸਾਰਾ ਸਮਾਨ।
ਕਹਿੰਦੇ ਅਜਿਹੀ ਚੀਜ਼ ਬਣਾ ਦਿੰਦੇ ਤੁਹਾਡੇ ਹੱਥਾਂ ਦੇ ਨਾਲ, ਅਜਿਹੀ ਚੀਜ਼ ਬਣਦੀ ਜਿਹੜਾ ਇੰਜੀਨੀਅਰ ਨਹੀਂ ਬਣਾ ਸਕਦਾ।
ਇਹ ਜੀ ਇਹ ਜੀ ਅਸੀਂ ਇਹ ਜੀ ਚੀਜ਼ ਇਹ ਜੀ ਚੀਜ਼ ਬਣਾ ਦਿਆਂਗੇ, ਗੌਰਮੈਂਟ ਕੋਲ ਚੀਜ਼ ਨਹੀਂ ਬਣੂਗੀ।
ਹੂੰ
ਇੰਨਾ ਸਾਡਾ ਦਿਮਾਗ ਹੈ।
ਜੀ ਠੀਕ
ਹਾਂਜੀ, ਨਹੀਂ ਬਣੂਗੀ ਉਹਨਾਂ ਕੋਲੇ। ਇਹਦਾ ਹਥਿਆਰ ਅਸੀਂ ਬਣਾ ਦਿੰਦੇ ਹਾਂ।
ਜੀ।
ਤੇ ਮਤਲਬ ਸਾਡਾ ਦਿਮਾਗ ਬਹੁਤ ਹੈ ਹਥਿਆਰਾਂ ਦੇ ਵਿੱਚ, ਤੇ ਹਥਿਆਰਾਂ ਦੇ ਵਿੱਚ ਅਸੀਂ ਜੁੜੇ ਪਏ ਆ।
ਜੀ।
ਸਾਡੇ ਦਾਦੇ ਪੜਦਾਦੇ ਪਿੱਛੋਂ ਹੀ ਹਥਿਆਰ ਬਣਾਉਂਦੇ ਆਂਦੇ ਸੀ।
ਜੀ। ਕਿਵੇਂ ਚੱਲਦਾ ਫਿਰ ਜੇ ਗੱਲ ਕਰ ਲਈਏ, ਆਪਣੀਆਂ ਕਈ ਨਿੱਜੀ ਲੋੜਾਂ ਵੀ ਹੁੰਦੀਆਂ ਨੇ, ਪਰਿਵਾਰ ਵੀ ਹੁੰਦਾ ਪਿੱਛੇ, ਪਰਿਵਾਰ ਵੀ ਹੈ, ਬੱਚੇ ਵੀ ਨੇ, ਆਪਦੀਆਂ ਵੀ ਲੋੜਾਂ ਨੇ, ਕਿਵੇਂ ਗੁਜ਼ਾਰਾ ਚੱਲ ਜਾਂਦਾ ਫਿਰ ਸੌਖਾ ਜੇ ਆਪਾਂ ਕਹਿ ਦਈਏ ਅਜਿਹੇ?
ਸਾਡਾ ਬਸ ਇਸ ਤਰ੍ਹਾਂ ਹੈ, ਅਸੀਂ ਘਰੇ ਬਣਾ ਲੈਂਦੇ ਆ ਸਮਾਨ, ਫਿਰ ਆ ਕੇ ਮੇਲੇ 'ਚ ਆ ਕੇ ਵੇਚ ਦਿੰਦੇ ਆ।
ਹੂੰ
ਵੇਚ ਕੇ ਸਾਡਾ ਅੱਗੇ ਕੰਮ ਚੱਲੀ ਜਾਂਦਾ ਹੈ। ਬਾਕੀ ਕੋਈ ਪੈਸੇ ਦਾ ਕੋਈ ਪੈਸੇ ਦਾ ਮਹਾਰਾਜ ਸਾਨੂੰ ਵਰ ਦੇ ਕੇ ਗਿਆ, ਕੋਈ ਘਾਟਾ ਨਹੀਂ ਪਿਆ ਸਾਨੂੰ, ਫਾਇਦਾ ਹੀ ਫਾਇਦਾ ਚੱਲ ਰਿਹਾ ਸਾਡਾ, ਕੋਈ ਟੋਟ ਨਹੀਂ ਆਉਂਦੀ ਸਾਨੂੰ।
ਹੂੰ ਹੂੰ ਗੁਰੂ ਮਹਾਰਾਜ ਨੇ ਅਜਿਹਾ ਵਰ ਦਿੱਤਾ ਸੀ ਕਹਿੰਦੇ ਤੁਹਾਨੂੰ ਵੀ ਤੁਹਾਡਾ ਲੋਹਾ ਲੋਹਾ ਵੀ ਸੋਨੇ ਦੇ ਬਰਾਬਰ।
ਸਾ- ਸਾਡਾ ਸਾਡਾ ਸਾਸੀ ਗੁਰੂ ਮਹਾਰਾਜ ਨੂੰ ਸਮਾਨ ਬਣਾ ਕੇ ਦਿੱਤਾ ਸੀ ਨਾ, ਤੇ ਗੁਰੂ ਮਹਾਰਾਜ ਨੇ ਸਾਨੂੰ ਚਾਬੀ ਫੜਾਤੀ ਖਜ਼ਾਨੇ ਦੀ।
ਜੀ।
ਚਾਬੀ ਫੜਾਤੀ ਖਜ਼ਾਨੇ ਦੀ। ਉਹਨੇ ਆਖਿਆ ਕਿ ਇੱਕ ਪਾਰਸੀ ਨਹੀਂ ਮਾਰਨੀ ਤੁਸੀਂ, ਅਸੀਂ ਪਸਕ ਪਸਕ ਨਹੀਂ ਮਾਰਨੀ, ਤੇ ਖਜ਼ਾਨਾ ਕਿੰਨਾ ਕੁ ਚੱਕ ਲੈਣਗੇ?
ਹੂੰ
ਇਹਨਾਂ ਨੇ ਕੰਮ ਕੀਤਾ ਹੈ ਤੇ ਚੱਕਣ ਦਿਓ, ਇਹ ਚਾਬੀ ਦੇ ਦਿਓ ਇਹਨਾਂ ਨੂੰ।
ਹੂੰ ਹੂੰ ਹੂੰ
ਚਾਬੀ ਦੇ ਦਿੱਤੀ। ਪਾਸੇ ਕਮਰਾ ਸੀ, ਖੋਲਿਆ ਇਹਨਾਂ ਨੇ ਤੇ ਬੋਰੀਆਂ ਦੇ ਬੋਰੀਆਂ ਤੇ ਮੋਹਰਾਂ ਦੇ ਮੋਹਰਾਂ ਪਈ ਸੀ, ਤੇ ਇਹਨਾਂ ਨੇ ਚਾਦਰਾਂ ਵਿਛਾ ਵਿਛਾ ਕੇ ਤੇ ਆਪਣਾ ਆਪਣਾ ਪਾ ਲਏ, ਜਿਵੇਂ ਦਾਣੇ ਵਾਂਗੂ, ਉਹ ਦਾਣੇ ਵਾਂਗੂ ਪੈਸੇ ਪਾ ਲਿੱਤੇ।
ਹੂੰ ਜੀ। ਜੀ।
ਪਾ ਕੇ ਗੇਠਾ ਮਾਰ ਕੇ ਤੇ ਗੁਰੂ ਮਹਾਰਾਜ ਦੇ ਕੋਲੇ ਆ ਗਏ।
ਹਾਂਜੀ।
ਤੇ ਗੁਰੂ ਮਹਾਰਾਜ ਨੂੰ ਆਖਣ ਲੱਗੇ ਛੇ ਪਾਤਸ਼ਾਹ ਨੂੰ ਕਿ ਮਹਾਰਾਜ ਅਸੀਂ ਖਜ਼ਾਨਾ ਚੱਕ ਲਿਆ, ਤੁਸੀਂ ਚਾਬੀ ਦਿੱਤੀ ਸੀ, ਆਹ ਦੇਖ ਲਓ ਖਜ਼ਾਨਾ ਸਾਸੀ ਚੱਕ ਲਿਆ। ਤੇ ਬਸ ਠੀਕ ਹੈ, ਚੱਕ ਲਿਆ ਤੁਸੀਂ, ਕੋਈ ਗੱਲ ਨਹੀਂ।
ਜੀ।
ਖਜ਼ਾਨਾ ਚੱਕ ਕੇ ਆਪਣੇ ਆਪਣੇ ਖਜ਼ਾਨਾ ਚੱਕ ਕੇ ਪੰਡਾ ਬੰਦ ਬੰਦ ਕੇ ਲੈ ਆਏ ਉੱਥੇ।
ਜੀ।
ਮਹਾਰਾਜ ਫੇਰ ਬਹੁਤ ਖੁ- ਖੁਸ਼ ਹੋਏ
ਜੀ।
ਕਿ ਜਾਓ ਤੁਸੀਂ, ਸੋਨੇ ਦੇ ਭਾਅ ਤੁਹਾਡਾ ਵਿਕੂਗਾ ਸਮਾਨ ਤੇ ਤੁਹਾਨੂੰ ਕੋਈ ਘਾਟਾ ਨਹੀਂ ਹੋਊਗਾ, ਜਿੰਨੇ ਵੀ ਹੈਗੇ ਸਿੱਖ ਭਰਾ ਤੁਹਾਡਾ ਸਮਾਨ ਵਿਕੂਗਾ।
ਜੀ। ਜੀ।
ਤੇ ਮਹਾਰਾਜ ਮਹਾਰਾਜ ਇਹ ਵੀ ਵਰ ਦੇ ਕੇ ਗਏ ਸਿੱਖਾਂ ਨੂੰ ਵੀ ਜਿਹੜਾ ਸਿੱਖ ਹੋਊਗਾ ਉਹ ਮੇਰਾ ਸ਼ਸਤਰ ਰੱਖੂਗਾ।
ਜੀ।
ਉਹ ਇਤਿਹਾਸ ਵਿੱਚ ਲਿਖਿਆ ਪਿਆ ਹੈ।
ਜੀ।
ਹੁਣ ਸਿੱਖ ਹੀ ਕੌਮ ਹੈ ਜਿਹੜੀ ਉਹ ਸ਼ਸਤਰ ਖਰੀਦੀ ਜਾਂਦੀ ਹੈ, ਬੇਬੇ ਘਰ ਹੀ ਪਿਆ ਰਹੇ।
ਜੀ।
ਕਿਉਂ ਉਹਦੇ ਚ ਕਿਉਂ ਮਹਾਰਾਜ ਵਰ ਦੇ ਕੇ ਗਏ ਹੈ, ਉਹਨਾਂ ਨੇ ਖਰੀਦਣਾ ਹੀ ਖਰੀਦਣਾ ਹੈ, ਭਾਵੇਂ ਘਰੇ ਹੀ ਪਿਆ ਰਹੇ।
ਜੀ। ਜੀ।
ਉਹ ਕਾਹਦੇ ਕਰਕੇ ਖਰੀਦਦੇ ਨੇ? ਵੀ ਗੁਰੂ ਮਹਾਰਾਜ ਦਾ ਸ਼ਸਤਰ ਹੈ।
ਜੀ।
ਉਹ ਫਿਰ ਲੈ ਜਾਂਦੇ ਨੇ ਤੇ ਸਾਡਾ ਸਮਾਨ ਵਿਕੀ ਜਾਂਦਾ ਹੈ।
ਜੀ। ਜੀ।
ਵੀ ਇਸ ਤਰ੍ਹਾਂ ਕਰਕੇ ਸਿੱਖ ਕੌਮ ਲਈ ਜਾਂਦੀ ਹੈ ਤੇ ਸਾਡਾ ਕੰਮ ਚੱਲੀ ਜਾਂਦਾ ਹੈ।
ਜੀ। ਗਾਹਾਂ ਬੱਚੇ ਫਿਰ ਤੁਹਾਡੇ ਇਸ ਪੇਸ਼ੇ ਦੇ ਨਾਲ ਜੁੜਦੇ ਨੇ?
ਹਾਂਜੀ।
ਗਾਹਾਂ ਬੱਚੇ ਤੁਹਾਡੇ ਤੁਹਾਡੇ ਨਾਲ ਹੀ ਜੁੜੇ ਨੇ ਕਿ ਹੋਰ ਕੰਮ ਕਰਾਂ?
ਸਾ- ਨਹੀਂ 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 ਨਹੀਂ, ਸਾਡੇ ਨਾਲ ਹੀ ਜੁੜੇ ਪਏ। ਹੁਣ ਮੇਰੇ ਬੱਚੇ ਨੇ, ਛੇ ਬੱਚੇ ਨੇ, ਉਹ ਛੇ ਦੇ ਛੇ ਅਲੱਗ ਹੋਏ ਪਏ ਨੇ, ਅੱਡ ਅੱਡ ਦੁਕਾਨ ਲਾਈ ਪਈ ਉਹਨਾਂ ਨੇ।
ਜੀ।
ਉਹ ਤੇ ਉਹ ਆਪਣੇ ਅੱਡ ਕੰਮ ਕਰੀ ਜਾਂਦਾ, ਮੈਂ ਆਪਣਾ ਅੱਡ ਕੰਮ ਕੰਮ ਕਰੀ ਜਾਂਦਾ।
ਜੀ।
ਸਾਰੇ ਜੁੜੇ ਪਏ ਨੇ ਕੰਮਾਂ ਦੇ ਵਿੱਚ।
ਜੀ। ਠੀਕ ਹੈ।
ਹਾਂ, ਡਟੇ ਪਏ ਨੇ।
ਠੀਕ ਹੈ।
ਹਾਂਜੀ।
ਠੀਕ ਹੈ, ਧੰਨਵਾਦ ਬਾਪੂ ਜੀ।
ਧੰਨਵਾਦ ਜੀ।